ਹੁਸ਼ਿਆਰਪੁਰ ਇਲਾਕੇ ਵਿੱਚ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਵਿੱਚ ਆਏ ਦਿਨ ਹੀ ਇਜ਼ਾਫਾ ਹੋ ਰਿਹਾ ਹੈ। ਅਜਿਹਾ ਹੀ ਇੱਕ ਹੋਰ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ ਸੁਨਿਆਰਾ ਮਾਰਕੀਟ ਵਿਖੇ, ਜਿੱਥੇ ਕਿ ਚੋਰਾਂ ਨੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਦੁਕਾਨ ਤੇ ਬੈਠੇ ਲੜਕੇ ਨੂੰ ਬੰਨ੍ਹ ਕੇ ਇੱਕ ਕਿਲੋ ਸੋਨਾ, ਸੱਤ ਕਿਲੋ ਚਾਂਦੀ ਅਤੇ ਤੇਈ ਲੱਖ ਰੁਪਏ ਦੀ ਨਕਦੀ ਲੁੱਟ ਲਈ ਤੇ ਫਰਾਰ ਹੋ ਗਏ। ਉਕਤ ਵਾਰਦਾਤ ਦੀ ਸੂਚਨਾ ਮਿਲਦੇ ਹੀ ਡੀਐਸਪੀ ਅਮਰਨਾਥ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ। ਇਸ ਮੌਕੇ ਗੱਲਬਾਤ ਕਰਦਿਆਂ ਡੀਐਸਪੀ ਅਮਰਨਾਥ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਆਪਣੇ ਬਿਆਨ ਵਿੱਚ ਲਿਖਾਇਆ ਕਿ ਸਵੇਰੇ ਅੱਠ ਵਜੇ ਦੋ ਲੜਕੇ ਦੁਕਾਨ ਤੇ ਆਏ ਸਨ ਤੇ ਦੁਕਾਨ ਤੇ ਮੌਜੂਦ ਨੌਜਵਾਨ ਨੂੰ ਬੰਨ੍ਹ ਕੇ ਉਹਨਾਂ ਨੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਹਨਾਂ ਦੱਸਿਆ ਕਿ ਉਕਤ ਮਾਮਲਾ ਸ਼ੱਕੀ ਜਾਪ ਰਿਹਾ ਹੈ। ਫਿਲਹਾਲ ਪੁਲਿਸ ਇਸ ਵਾਰਦਾਤ ਨੂੰ ਹੱਲ ਕਰਨ ਲਈ ਵਿਸ਼ੇਸ਼ ਯਤਨ ਕਰ ਰਹੀ ਹੈ। ਉਹਨਾਂ ਕਿਹਾ ਕਿ ਜਾਂਚ ਦੌਰਾਨ ਜੋ ਵੀ ਸੱਚਾਈ ਸਾਹਮਣੇ ਆਈ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਮੇਰਾ ਅਜੇ ਕੁਮਾਰ ਵਰਮਾ, ਅ, ਸੁਨਹਿਰਾ ਬਾਜ਼ਾਰ ਦੇ ਸੀਨੀਅਰ ਵਾਈਸ ਪ੍ਰਧਾਨ ਆ। ਅ, ਅੱਜ ਸਵੇਰੇ ਤਕਰੀਬਨ ਮੈਨੂੰ ਦਸ ਵਜੇ ਮੈਂ ਘਰੋਂ ਨਿਕਲਿਆ ਤਾਂ ਬਾਜ਼ਾਰ 'ਚ ਪਹੁੰਚਿਆ ਸੀ ਤਾਂ ਸਾਡੇ ਬਾਜ਼ਾਰ 'ਚ ਪਹੁੰਚਦੇ ਸਾਰੇ ਇੱਥੇ ਕਾਫੀ ਲੋਕ ਇਕੱਠੇ ਸੀਗੇ ਇਹਨਾਂ ਦੁਕਾਨ ਦੇ ਬਾਹਰ। ਤਾਂ ਮੈਂ ਲੋਕਾਂ ਨੂੰ ਪੁੱਛਿਆ ਕਿ ਗੱਲਬਾਤ ਕੀ ਹੈ, ਕੀ ਗੱਲ ਹੋਈ ਹੈ? ਉਹ ਕਹਿੰਦੇ ਇੱਦਾਂ ਦਾ ਸਵੇਰੇ ਅੱਠ ਵਜੇ ਸਫਾਈ ਕਰਨ ਆਇਆ ਸੀਗਾ, ਸਵਾ ਅੱਠ ਵਜੇ ਦੋ ਮੁੰਡੇ ਇਹਨੂੰ ਬੰਨ੍ਹ ਕੇ ਲੁੱਟ- ਅ, ਅ, ਸੋਨਾ ਲੁੱਟ ਕੇ ਲੈ ਗਏ। ਜਦੋਂ ਮੈਂ ਅੰਦਰ ਆਇਆ, ਇਹਨਾਂ ਗੱਲਬਾਤ ਕੀਤੀ, ਇਹਨੇ ਦੱਸਿਆ ਕਿ ਭਾਈ ਜੀ, ਮੇਰਾ ਇੱਦਾਂ ਦਾ ਸੋਨਾ ਸੀਗਾ, ਮੈਨੂੰ ਬੰਨ੍ਹ ਕੇ ਅ, ਚਲੇ ਗਏ ਤਾਂ ਹੁਣ ਮੇਰੇ ਕੋਲ ਸੋਨਾ ਔਰ ਮੇਰਾ ਕੈਸ਼ ਲੁੱਟ ਕੇ ਲੈ ਗਏ। ਮੈਂ ਤੁਰੰਤ ਅ, ਅਮਰਨਾਥ ਜੀ ਨੂੰ ਫੋਨ ਕੀਤਾ ਕਿ ਵਿਦਇਨ ਦਸ ਜਾਂ ਪੰਦਰਾਂ ਮਿੰਟ ਦੇ ਵਿੱਚ ਇੱਥੇ ਸਾਡੇ ਬਾਜ਼ਾਰ ਵਿੱਚ ਪਹੁੰਚ ਗਏ ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੰਨੀ ਜਲਦੀ ਇਹ- ਇੰਨੀ ਵਾਰਦਾਤ ਤੋਂ ਜਲਦੀ ਇੱਥੇ ਕਵਰ ਕਰਦੇ ਪਏ ਆ। ਸੋ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਹੜੇ ਇੰਨੀ ਜਲਦੀ ਇੱਥੇ ਸਿਟੀ ਤੋਂ ਸਾਡੇ ਦੀਪਕ ਸ਼ਰਮਾ ਜੀ ਵੀ ਇਹ ਵੀ ਮੌਕੇ ਤੇ ਉਸ ਵੇਲੇ ਪਹੁੰਚ ਗਏ ਸੀ ਜੀ।
ਜੀ ਸਰ, ਕੀ ਮਾਮਲਾ ਹੈ ਜਿਹੜਾ ਸਰਾਫਾ ਬਾਜ਼ਾਰ ਚ ਜਿਹੜੀ ਹੈ ਲੁੱਟ ਦੀ ਵਾਰਦਾਤ?
ਇਹ ਸਵਾ ਕੁ ਦਸ ਵਜੇ ਸਾਨੂੰ ਇਨਫ ਦਸ ਕੁ ਵਜੇ ਆਈ ਹੈ ਇਨਫੋਰਮੇਸ਼ਨ। ਸ਼੍ਰੀਨਾਥ ਟੌਂਚ ਹੈਗਾ ਇਹ, ਜਿਹੜਾ ਸੋਨਾ ਟੈਸਟ ਕਰਕੇ ਦੱਸਦੇ ਆ। ਇਹਨਾਂ ਦੀ ਦੁਕਾਨ ਹੈਗੀ ਆ ਇੱਥੇ ਸਰਾਫਾ ਬਾਜ਼ਾਰ ਦੇ ਵਿੱਚ ਤੇ ਇਹ ਦੱਸਦੇ ਵੀ ਸਾਡਾ ਦੋ ਬੰਦੇ ਆਏ ਸੀ, ਸਾਨੂੰ ਅਹ, ਅਹ, ਕਾਫੀ ਸੋਨਾ, ਗਹਿਣੇ ਤੇ ਚਾਂਦੀ ਲੈ ਗਏ।
ਦੋ ਬੰਦੇ ਕਿਸ ਵੇਲੇ ਆਏ ਜੀ?
ਇਹ ਦੱਸਦੇ ਸਵੇਰ ਦੀ ਵਾਰਦਾਤ ਅੱਠ ਕੁ ਵਜੇ ਦੀ ਆ ਤੇ ਲੇਕਿਨ ਇਹਨੇ ਦੱਸਿਆ ਸਾਨੂੰ ਦਸ ਸਵਾ ਦਸ ਵਜੇ। ਇਹ ਥੋੜ੍ਹਾ ਜਿਹਾ ਸਾਨੂੰ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰ ਰਹੇ ਹਾਂ। ਥੋੜ੍ਹਾ ਜਿਹਾ ਇਹ ਸਾਨੂੰ ਸਸਪੀਸ਼ੀਅਸ ਜਿਹਾ ਲੱਗ ਰਿਹਾ ਤੇ ਡੂੰਘਾਈ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲੈਂਦੀ ਆ।
ਸਰ, ਕੋਈ ਹਥਿਆਰ ਲੈ ਕੇ ਆਏ ਕੀ ਕੋਈ ਚੀਜ਼ ਇਦਾਂ ਦੀ?
ਉਹ ਅਸੀਂ ਤਫਤੀਸ਼ ਕਰ ਰਹੇ ਹਾਂ।
ਤੇ ਕਿੰਨੇ ਕੁ ਦਾ ਜਿਹੜਾ ਸੋਨਾ ਸੀਗਾ ਜਿਹੜਾ ਇਹ ਲੈ ਕੇ ਗਏ ਇੱਥੋਂ ਤੇ ਕਿੰਨੀ ਨਗਦੀ?
ਇਹ ਤਾਂ ਬਹੁਤ ਦੱਸਦੇ, ਇਹ ਤਾਂ ਕਹਿੰਦੇ ਇੱਕ ਕਿਲੋ ਸੋਨਾ, ਤੇਈ ਲੱਖ ਰੁਪਇਆ, ਸੱਤ ਕਿਲੋ ਚਾਂਦੀ। ਉਹਦੀ ਡੂੰਘਾਈ ਚ ਅਸੀਂ ਤਫਤੀਸ਼ ਕਰ ਰਹੇ ਹਾਂ।
ਸਰ, ਇਹ ਇੰਨਾ ਸੋਨਾ ਆਇਆ ਕਿੱਥੋਂ ਵੀ ਤੇਈ ਲੱਖ ਕੈਸ਼ ਇੱਥੋਂ ਕਿੱਥੋਂ ਆਇਆ?
ਇਹ ਦੱਸ ਰਹੇ ਆ ਨਾ, ਇਹ ਤਾਂ ਹੀ ਸਾਨੂੰ ਸਸਪੀਸ਼ੀਅਸ ਲੱਗਦਾ। ਇਹਦਾ ਕੋਈ ਨਾ ਹੀ ਸਾਨੂੰ ਇਹਨੀ ਕੋਈ ਬਿੱਲ ਪੇਸ਼ ਕਰ ਰਿਹਾ ਤੇ ਨਾ ਹੀ ਕੋਈ ਦੱਸ ਰਿਹਾ। ਅਸੀਂ ਡੂੰਘਾਈ ਚ ਪੁੱਛਗਿੱਛ ਤੋਂ ਬਾਅਦ ਕਾਰਵਾਈ ਕਰਾਂਗੇ।
ਕੋਈ ਬੰਨ ਕੇ ਵੀ ਅੰਦਰ ਗਏ ਆ ਇਹਨਾਂ ਨੂੰ ਕੋਈ ਇੱਦਾਂ?
ਉਹ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ।